ਨਾਲ ਆ ਜਾਓ ਬਾਈ। ਬਾਈ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ ਜੀ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਬੀਬੀ ਮਲਕੀਤ ਕੌਰ ਕਲਕੱਤਾ ਦੇ ਜਿਹੜੇ ਸਾਬਕਾ ਸਰਪੰਚ ਸੀਗੇ ਮਲਕੀਤ ਕੌਰ ਕਲਕੱਤਾ, ਉਹਨਾਂ ਦੇ ਜਿਹੜੇ ਪੁੱਤਰ ਆਗੇ, ਉਹਨਾਂ ਦੀ ਤਕਰੀਬਨ ਇਹ ਤੋਂ ਇੱਕ ਘੰਟਾ ਪਹਿਲਾਂ ਸਵਾ ਚਾਰ ਵਜੇ ਦੇ ਕਰੀਬ ਬੱਸ ਸਟੈਂਡ ਸਹਿਣਾ ਤੇ ਉਹ ਕੋ ਪ੍ਰਾਪਰਟੀ ਡੀਲਰ ਦੇ ਦੁਕਾਨ ਤੇ ਬੈਠਾ ਗੱਲਾਂ ਕਰ ਰਿਹਾ ਸੀ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੇ ਗੋਲੀ ਮਾਰ ਕੇ ਜਿਹੜੇ ਉਹ ਮੌਕੇ ਤੇ ਫਰਾਰ ਹੋ ਗਏ। ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਮੌਕੇ ਤੇ ਜਿਹੜੀ ਉਹ ਮੌਤ ਹੋ ਗਈ। ਅੱਜ ਸਾਡਾ ਸਮੁੱਚਾ ਪਿੰਡ, ਸਮੁੱਚਾ ਪਰਿਵਾਰ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਇੱਥੇ ਮੇਨ ਬੱਸ ਸਟੈਂਡ ਸਹਿਣਾ ਤੇ ਖੜਾ ਹੈਗਾ ਜੀ।
ਕਿੰਨੀਆਂ ਕੁ ਗੋਲੀਆਂ ਲੱਗੀਆਂ ਬਾਈ ਕਲਕੱਤਾ?
ਗੋਲੀ ਉਹਦੇ ਮਤਲਬ ਕਿ ਹਜੇ ਪੁਲਿਸ ਦੇ ਕਬਜ਼ੇ ਦਾ ਸ਼ਟਰ ਲੱਗਿਆ ਪਿਆ, ਗੋਲੀ ਉਹਦੇ ਗਲਾਂ ਵਿੱਚ ਗਲ ਵਿੱਚ ਦੀ ਬਲੱਡ ਆ ਜਿਹੜਾ ਬਹੁਤ ਜ਼ਿਆਦਾ ਨਿਕਲ ਰਿਹਾ ਸੀ, ਉਹਦੀ ਗੋਲੀ ਵੱਜਣ ਨਾਲ ਤੁਰੰਤ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਹਮਲਾਵਰ ਸੀਗਾ ਉਹ ਗੱਡੀ 'ਚੋਂ ਉਤਰ ਕੇ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਵਿੱਚ ਵੜਿਆ ਸੀਗਾ, ਉੱਥੇ ਉਹਨੇ ਉਹਦੇ ਫਾਇਰ ਕਰਕੇ ਗੋਲੀ ਮਾਰ ਕੇ ਉਹਦੀ ਧੌਣ ਦੇ ਵਿੱਚ ਤਾਂ ਤੁਰੰਤ ਮੌਕੇ ਤੇ ਆਪਣੀ ਗੱਡੀ ਲਿਜਾ ਕੇ ਫਰਾਰ ਹੋਣ ਵਿੱਚ ਸਫਲ ਹੋ ਗਿਆ ਉਹ।
ਕੁਝ ਕੁ ਸਮੇਂ ਦੀ ਦੂਰੀ ਤੇ ਇੱਥੇ ਅ, ਜਿਹੜਾ ਥਾਣਾ ਵੀ ਆ, ਕਿੰਨੇ ਸਮੇਂ ਤੇ ਪੁਲਿਸ ਪਹੁੰਚੀ?
ਥਾਣਾ ਸਿਰਫ ਦੋ ਸੌ ਗਜ ਦੀ ਦੂਰੀ ਤੇ ਹੀ ਹੈਗਾ ਜੀ। ਪੁਲਿਸ ਪ੍ਰਸ਼ਾਸਨ ਨੂੰ ਕਾਫੀ ਟਾਈਮ ਬਾਅਦ ਆਇਆਗਾ, ਜਦੋਂ ਕਿ ਹੁਣ ਸਾਡੇ ਅਸ਼ੋਕ ਕੁਮਾਰ ਸ਼ਰਮਾ ਜੀ ਵੀ, ਡੀਐਸਪੀ ਤਪਾ ਵੀ, ਉਹਨਾਂ ਦੀ ਅਗਵਾਈ ਵਿੱਚ ਪੁਲਿਸ ਪਾਰਟੀਆਂ ਆਈਆਂ ਵੀ। ਪਰੰਤੂ ਸਾਡਾ ਜਿੰਨਾ ਪਿੰਡ ਦਾ ਸਾਰਾ ਨਗਰ ਆ, ਉਹ ਸਮੁੱਚਾ ਇੱਥੇ ਸੜਕ ਤੇ ਬੈਠਾ। ਜਿੰਨਾ ਟਾਈਮ ਸਾਡੇ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਅਸੀਂ ਸੜਕ ਤੇ ਇਸੇ ਤਰ੍ਹਾਂ ਹੀ ਜਾਮ ਰੱਖਾਂਗੇ।
ਧਾਲੀਵਾਲ ਸਾਹਿਬ, ਇੱਕ ਉਹਨਾਂ ਨੇ ਪਹਿਲਾਂ ਮੰਗ ਕੀਤੀ ਵੀ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਵੀ ਸਾਨੂੰ ਜਾਨ ਨੂੰ ਖਤਰਾ ਹੈਗਾ। ਇਹ ਕਿ- ਕਿੰਨੀ ਕੁ ਸੱਚਾਈ ਉਹ ਗੱਲ?
ਇਹ ਗੱਲ ਇਹ ਸੀਗੀ ਜੀ, ਜਿਹੜਾ ਇਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਹੀ ਆਵਾਜ਼ ਚੱਕਦਾ ਸੀ, ਸਮੇਂ-ਸਮੇਂ ਤੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਕਰ ਰਿਹਾ ਸੀ, ਆਵਾਜ਼ ਨੂੰ ਬੁਲੰਦ ਕਰ ਰਿਹਾ ਸੀ, ਜਿਸ ਕਰਕੇ ਇਹਨੂੰ ਖਤਰਾ ਸੀ ਤੇ ਪਰਚੇ ਵੀ ਕਾਫੀ ਜ਼ਿਆਦਾ ਸੀਗੇ। ਇਸ ਕਰਕੇ ਇਨਸਾਫ ਦੀ ਮੰਗ ਰੱਖਦਾ ਸੀ ਵੀ ਹਾਂ, ਮੈਨੂੰ ਮਤਲਬ ਕਿ ਮੇਰੇ ਪਰਿਵਾਰ ਨੂੰ ਖਤਰਾ ਹੈਗਾ।
ਅੱਛਾ ਜੀ, ਇਹ ਕਾਰਨ ਕੀ ਰਿਹਾ ਬਈ ਵੀ
ਤੇ ਅੱਜ
ਪਹਿਲਾਂ ਵੀ ਹਮਲਾ ਹੋਇਆ ਬਾਈ ਤੇ ਦੀਵਾਲੀ ਨਾਲ ਪਹਿਲਾਂ ਵੀ ਸਾਡੇ ਘਰਾਂ ਕੋਲੇ ਹਮਲਾ ਹੋਇਆ ਤੇ
ਕਾਹਤੋਂ ਕੀਤਾ ਗਿਆ ਜੀ? ਕੋਈ ਕਾਰਨਾਂ ਦਾ ਪਤਾ ਲੱਗ ਸਕਿਆ ਹੁਣ ਤਾਈਂ?
ਪਹਿਲਾਂ ਵੀ ਆ ਸਾਡੇ ਨਾਲ ਉਹਨਾਂ ਦਾ ਬਹੁਤ ਹੀ ਪਿਆਰਾ ਮਿੱਤਰ ਹੈ ਗੁਰਦੀਪ ਦਾਸ ਬਾਵਾ, ਇਹਨੇ ਦੱਸਿਆ ਕਿ ਉਹਦੇ ਦੀਵਾਲੀ ਵਾਲੇ ਦਿਨ ਵੀ।
ਅਸੀਂ ਇਕੱਠੇ ਹੀ ਹੁੰਦੇ ਸੀ ਬਾਈ ਸਾਰੇ ਮੁੰਡੇ ਯਾਰ।